ਸਾਡੇ ਨਾਲ ਬੰਦੇ ਦੇ ਕੰਮ ਦੇਖ ਲਓ, ਉਹਦੇ ਤੇ ਛਤਰੀ ਹੈ ਨੀ ਗੀ ਤੇ ਪਹਿਲਾਂ ਲੱਗਾ ਸੀ ਉੱਤੇ ਕਰਾਹ ਫੇਰਨ। ਹੁਣ ਲਿਆਂਦਾ ਘਰੋਂ ਪਾਣੀ ਤੇ ਹੁਣ ਵੀਡੀਓ ਦੇ ਚੱਕਰ 'ਚ ਇਹਨੇ ਪਾਣੀ ਨਹੀਂ ਪੀਣਾ। ਮੈਂ ਅੱਗੇ ਵੀ ਗੱਲ ਕਰਦਾ ਨਾ ਵੀ ਟੌਰ ਦੇ ਚੱਕਰ 'ਚ ਹੀ ਵੇਲਾ ਟਰੈਕਟਰ ਨਹੀਂ ਬਣਾਉਂਦਾ ਪਿਆ, ਛਤਰੀ ਨਹੀਂ ਲਾਉਂਦਾ ਪਿਆ। ਪਿਆ ਪਿਆ ਇਹਨੂੰ ਪਾਣੀ। ਢੇਰੀਆਂ ਚਾਰ ਨਹੀਂ ਪੱਧਰ ਕੀਤੀਆਂ ਤੇ ਪਿਆਸ ਇਹਨੂੰ ਪਹਿਲਾਂ ਲੱਗ ਗਿਆ, ਪਾਣੀ ਕੱਢ ਲੈ। ਝੋਨੇ ਦਾ ਸੀਜ਼ਨ ਆ ਗਿਆ ਤੇ ਸਾਰੇ ਵੀਰਾਂ ਨੂੰ ਹੋਣਾ ਵੀ ਜਿਹੜੇ ਜਿਹੜੇ ਵੀਰਾਂ ਦੇ ਨਾ ਖੇਤ ਨੀਵੇਂ ਆ, ਉਹ ਇਹਨਾਂ ਦਿਨਾਂ 'ਚ ਲੱਗੇ ਹੋਣੇ ਦੋ ਦੋ, ਜਿਵੇਂ ਅਸੀਂ ਲੱਗੇ ਆ, ਮਿੱਟੀ ਪਾਈ ਆ। ਹੈਂ? ਇਹ ਕਰਾਹ ਕਦੋਂ ਕਿਹਦੇ ਮਗਰ ਪਾਇਆ ਕਿ ਨਹੀਂ ਪਾਇਆ?
ਉਧਰ ਲਾਇਆ ਨੀ ਝੁੱਟੀ ਪਰੇ।
ਪਰੇ ਹੋ ਗਿਆ ਉਧਰ, ਉਧਰ। ਬਸ ਸਾਰੀਆਂ ਇੱਕੋ ਜਿਹੀਆਂ ਖਿਲਾਰ ਦੇ। ਹਾਂ ਕੀ 2 ਮਿੰਟ ਲੱਗਣੇ ਆ। ਇੱਥੇ ਕਿਹੜਾ ਟਾਈਮ ਲੱਗਣਾ ਕੋਈ? ਹੈਂ? ਪਤਾ ਤਾਂ ਅੱਜ ਲੱਗਣਾ ਮਾਂ ਦਿਆ ਪੁੱਤਾ ਗਰਮੀ 'ਚ। ਉਹ ਨਹੀਂ ਟਾਈਮ ਲੱਗਣਾ, ਪੋਲੀ ਜਿਹੀ ਮਿੱਟੀ ਆ, ਖਿੱਚੀ ਜਾਣੀ ਆ, ਪਤਲੀ ਪਤਲੀ ਸੁੱਟੀ ਚੱਲ ਐਂ। ਪੱਧਰ ਤਾਂ ਕਰਾਹ ਨੇ ਕਰਨੀ ਆ। ਬਸ ਤੇ ਇੱਕ ਵਾਰੀ ਸਿੱਧੀਆਂ ਹੀ ਆ ਕਰ ਦੇ। ਯਾਰ ਤੇਰਾ ਵੀ ਆਇਆ ਸੀ ਕਰਾਹ ਵਾਲਾ। ਲਾ ਕੇ ਆ ਝੁੱਟੀ ਚੱਲ।
ਲਾ ਕੇ ਆਏ ਵੀਰੇ, ਅਸੀਂ ਆਪਦਾ ਟਾਈਮ ਲਾਇਆ ਜੀ।
ਅੱਛਾ, ਛੱਕੂ ਲਾ ਕੇ ਆਇਆ। ਦੀਦੀ ਦਾ ਇੱਕ ਢੇਰੀ ਨਹੀਂ ਬੰਨਿਆ ਤੇ ਗੇੜਾ ਲਾ ਕੇ ਤੂੰ ਆ ਗਿਆ।
ਉਹ ਉਧਰ ਅੱਧਾ ਕਿੱਲਾ ਪੱਧਰ ਕਰਿਆ ਜੀ।
ਬੜਾ ਤੈਨੂੰ ਪਤਾ ਵੀ ਬੰਨੇ ਬੰਨੇ ਗੇੜਾ ਲਾ ਕੇ ਕਿੱਲਾ ਪੱਧਰ ਹੋ ਗਿਆ ਹੈ।
ਅੱਧਾ ਕਿੱਲਾ ਉਹ ਉਧਰ ਸਾਈਡ ਤੇ।
ਹਾਂ। ਮੈਨੂੰ ਤਾਂ ਕਿਤੇ ਨਹੀਂ ਦੀਂਹਦਾ, ਢੇਰੀਆਂ ਤਾਂ ਸਾਰੀਆਂ ਹੀ ਉਵੇਂ ਨੇ। ਆ ਤੇ ਆ ਤੇ ਮੈਂ ਦਿਖਾ ਵੀ ਦਿੰਦਾ ਲੈ।
ਬੱਬੂ ਮਾਰੋ ਪੁੱਤ ਓਏ, ਝੁੱਟੀ ਲਾਇਓ ਓਏ।
ਬੱਬੂ ਉਹਨਾਂ ਦਾ ਮਾਰ ਹੀ ਦੇਣੀ, ਤੂੰ ਝੁੱਟੀ ਮਾਰ, ਉਹਨਾਂ ਦਾ ਮਾਰ ਹੀ ਦੇਣੀ।
ਉਧਰ ਲਾਇਓ ਝੁੱਟੀ।
ਹੈਂ? ਆਹੋ, ਇੱਥੇ ਲਾਇਆ ਇੱਥੇ। ਸਾਲਾ ਉਹ ਵੀ ਇੱਥੇ ਲਾਉਣ ਨੂੰ ਤਿਆਰ ਆ, ਹੈਂ?
ਜਾ ਮਾਰਿਆ ਉਹ, ਚੱਕਿਆ ਉਹ, ਇੱਕ ਗੇੜਾ ਲਾਇਓ। ਸਾਥੀ ਜਾਓ ਯਾਰ, ਖਿੱਚ ਦੋ ਕੰਮ ਨੂੰ ਕਰਾ।
ਹਾਏ, ਆ
ਲਾਇਆ ਇੱਕ ਗੇੜਾ, ਫਿਰ ਕਰ ਲੱਗ ਜੀ ਪੱਧਰ ਕਰਨ।
ਗੱਡੀ ਦਾ ਏਸੀ ਕਿਤੇ ਉੱਠਣ ਦਿੰਦਾ? ਹਾਂ, ਹਾਂ, ਹਾਂ। ਏਸੀ ਵਾਲਾ ਟਰੈਕਟਰ ਲਿਆਈਏ ਤੈਨੂੰ ਤਾਂ ਕਿਹਾ। ਬਾਰੀ ਬੰਦ ਕਰ ਭਾਵੇਂ, ਜਿਹੜੀ ਮਾੜੀ ਮੋਟੀ ਠੰਡੀ ਹੋਣੀ, ਉਹ ਵੀ ਨਹੀਂ ਹੋਣੀ। ਅੱਜ ਦੁਪਹਿਰੇ ਲੱਗੂ ਪਤਾ ਹੁਣ ਕਿਸ ਭਾਅ ਪੈਂਦੀ ਹੈ। ਚੰਨੀ, ਜਿੰਨ ਚਿਰ ਆ ਵੇਲਾ ਵੀਡੀਓ ਐਡਿਟ ਹੁੰਦੀ, ਦੋ ਗੇੜੇ ਲਾ ਦੇ। ਲਾ ਦੇ ਵੀਰ ਆਪਣੇ।
ਕੋਈ ਨਾ, ਆਪਣੇ ਕੋਲ ਟਾਈਮ ਆ 3 ਵਜੇ ਤੱਕ।
ਨਾ ਤੇ ਟਟੋਂ ਟਾਈਮ 3 ਵਜੇ ਤੱਕ ਦਾ, ਉਂਝ ਨੂੰ ਤੂੰ ਦੋ ਲੈਣਾ ਖਿੱਚ ਦੇਣੀ ਆ। ਜਾ, ਗੱਡੀ ਸਟਾਰਟ ਆ, ਤੇਲ ਫੂਕਦਾ ਪਿਆ ਉਧਰ ਟਰੈਕਟਰ ਦਾ ਫੂਕਦਾ ਜਾ।
ਮੈਂ ਤਾਂ ਤੈਨੂੰ ਕਿਹਾ ਬਾਰੀਆਂ ਖੋਲ ਦੇ, ਲੋੜ ਹੀ।
ਨਹੀਂ ਆਪਾਂ ਨੂੰ ਏਸੀ ਦੀ।
ਕਿਉਂ ਨਹੀਂ ਲੋੜ?
ਹਾਂ।
ਤੇ ਨਹੀਂ, ਮਾੜੀ ਗੱਲ ਆ ਤੇਰੇ ਲਈ। ਤੂੰ ਮਤਲਬ ਭਰਾ ਦੇ ਇੰਨੇ ਨਹੀਂ ਆਖੇ ਲੱਗ ਸਕਦਾ।
ਆਪਾਂ ਨੂੰ ਏਸੀ ਦੀ ਨਹੀਂ ਲੋੜ, ਆਪਾਂ ਨੂੰ ਬਾਰੀਆਂ ਵਾਲੀ ਹਵਾ।
ਤੈਨੂੰ ਕਹੀ ਦੇ ਨਾ ਵੇ, ਬਸ ਆਹ ਵੀਡੀਓ ਹੋ ਗਈ, ਬਸ ਆਹ ਦੇਖ ਲੈ, ਸਾਰੀ ਹੋ ਗਈ। ਹੈਂ? ਬਸ ਹੁਣ ਨਾ ਵੇ ਪਾ ਕੇ, ਆ ਚੱਕ। ਤੇ ਬਾਅਦ ਚ ਮੈਂ ਟਰੈਕਟਰ, ਬਸ ਟਰੈਕਟਰ ਚਲਾਉਣ ਤੇ ਹੀ ਆ। ਭਾਵੇਂ ਸਾਰੀ ਦਿਹਾੜੀ ਬਾਹ ਛੱਡੀਂ ਯਾਰ।
ਤੈਨੂੰ 2 ਘੰਟਾ ਲਾ ਦੇ।
ਆ ਵੀਰ ਦੇ ਮਾਂ ਪਿਓ ਆ।
ਘੰਟੇ 'ਚ ਬਹੁਤ ਲੜ ਜਾਣੀ ਆ।
ਯਾਰ, ਜਿਹੜੀ ਨਵੀਂ ਐਡਿਟ ਕੀਤੀ ਉਹ ਵੀ ਨਹੀਂ ਸਹੀ ਹੋਈ, ਹੁਣ ਮੈਂ ਕਰਾਂ ਕੀ?
ਗੱਡੀ ਬੰਦ ਕਰ, ਫੇਰ ਐਡਿਟ।
ਤੇ ਗੱਡੀ ਬੰਦ ਕਰ ਦੂੰ, ਫੇਰ ਐਡਿਟ ਸਹੀ ਹੋ ਜੂਗੀ? ਹਾਂ। 4K ਰਹਿਣ ਦਾ, ਉਵੇਂ ਪਾ ਦਾਂ ਫਿਰ। ਕਹਿ ਹੀ ਦੇਣਾ ਵੇਲਾ, ਵੀਡੀਓ ਪਾਉਣੀ 2 ਘੰਟੇ ਲੱਗ ਜਾਂਦੇ ਇੱਕ ਵੀਡੀਓ ਨਾਲ ਐਡਿਟ ਕਰਨ ਨੂੰ। ਇੱਕ ਵੀਡੀਓ ਨਾਲ ਤੀਜੀ ਵਾਰੀ ਐਡਿਟ ਕਰਦਾ ਪਿਆ ਹੁਣ ਮੈਂ। ਚੰਨੀ, ਆਖੇ ਲੱਗ ਜਾ ਮੇਰਾ ਵੀਰ।
ਜਾ, ਜਾ।
ਉਹ ਵੇਲਾ, ਉਹ ਵੀ ਤਾਂ ਪਰੇ ਦੁਪਹਿਰੇ ਲੱਗੇ ਹੀ ਆ, ਉਹਦੇ ਬੋਰ ਵਾਲੇ ਉਹਦੇ।
ਆਪਾਂ ਆਪਦਾ ਕੰਮ ਕਰਿਆ ਜਾਂਦਾ ਵੀਰੇ, ਆਪਾਂ ਆਪਦੇ 2 ਘੰਟੇ ਪੂਰੇ ਠੋਕ ਕੇ ਲਾ ਜਾਂਦੇ ਉੱਧਰ।
ਤੇ ਪੁੱਤਰਾ ਮਾਂ ਦਿਆ, ਸੂਈ ਮੈਂ ਵੀ 2 ਤੋਂ ਫਿਰ ਟੱਪਣ ਨਹੀਂ ਦਿੰਦਾ। ਤੂੰ 2 ਘੰਟੇ ਲਾਏ ਨਹੀਂਗੇ।
ਦੋ ਪੁੱਛ ਬੱਬੂ ਇਹਨੂੰ।
ਹਾਂ, ਢੇਰੀ ਤਾਂ ਮੈਨੂੰ ਇੱਕ ਨਹੀਂ ਦੀਂਹਦੀ ਤੇਰੀ ਖਿਲਾਰੀ।
9:30 ਪੂਰਾ ਇੱਥੇ ਸੀ ਮੈਂ।
ਹਾਂ।
ਪੁੱਛ ਲਾ।
ਉਹ ਜਾਣ ਦਿਆ ਕਰ ਗਾ।
ਕਰਾਹ ਪਵਾ ਕੇ ਮੈਂ ਟਰੈਕਟਰ ਸਟਾਰਟ ਕਰਕੇ ਤੋਰਤਾ ਸੀ।
ਉਹ ਲੋਕਾਂ ਨੇ ਕਮੈਂਟਾਂ 'ਚ ਗਾਲਾਂ ਕੱਢੀਆਂ ਉਹਨਾਂ ਨੇ, ਢੇਰ ਕਮਾਈ ਕਰੇ। ਜਾ ਸ਼ਰਮ ਕਰ ਲੈ, ਜਾ ਆਖੇ ਲੱਗ ਜਾ।
11:30 ਵਜੇ ਤੱਕ ਚਲਾਇਆ ਟਰੈਕਟਰ।
ਇਹ ਲੋਕਾਂ ਦੇ ਛੋਟੇ ਭਰਾ ਹੁੰਦੇ, ਸਵਾਦ ਲੈਂਦੇ ਆ, ਕੁੜੀ ਆ ਵਾ ਇਹਨਾਂ, ਇਹ ਤਾਂ ਲੈ ਹੀ ਲੱਥਾ। ਹੈ ਕੋਈ ਇਹਨੂੰ ਮੇਰਾ ਡਰ ਖੌਫ? ਲੈ ਮੈਂ ਜਾ ਕੇ ਲਾ ਦਾਂ। ਏਸੀ ਚੱਲਦਾ ਤੇ ਬਸ ਪੈ ਜਾਓ ਨਿਆਰੇ ਨਾਲ, ਹਨਾ? ਲੈ।
ਵਾਧੂ ਪੈਸਾ ਸਾਲਾ।
ਕੁੜੀ ਆ। ਵਾਧੂ ਪੈਸਾ ਤਾਂ ਉਦੋਂ ਪਤਾ ਲੱਗਣਾ ਨਾ ਜਦੋਂ। ਆੜ੍ਹਤੀਆ ਸਾਹਿਬ, ਆਹ ਵੇਖ ਲਓ, ਪੈਸੇ ਤੁਹਾਡੇ ਕਿੱਥੇ ਕੰਮ ਆਉਂਦੇ ਪਏ ਨੇ। ਗੱਡੀ ਸਟਾਰਟ ਹੈ, ਆਹ ਦੇਖ ਲਓ, ਟਰੈਕਟਰ ਉਹ ਖੜਾ, ਕਰਾਹ ਲੱਗਦਾ ਪਿਆ। ਕਰਦਾ ਅੱਜ ਮੈਂ ਫੋਨ ਲੁਧਿਆਣੇ ਵਾਲੇ, ਆ ਜਾਓ, ਭੈਣ ਦਾ ਵੇਖੀ ਜਾਏਗੀ, ਪੈਸਾ ਬਹੁਤ ਆ। ਕੋਈ ਨਹੀਂ, ਆ ਵੇਖ ਲਓ ਭਰਾਉਣਾ, ਇਹ ਉੱਠਿਆ ਨਹੀਂਗਾ ਤੇ ਹੁਣ ਕੁਰਬਾਨੀ ਦੇਣੀ ਪੈਣੀ ਹੈ। ਹੁਣ ਆਪਾਂ ਕਰਦੇ ਹਾਂ ਖੇਤ ਪੱਧਰ, ਪੱਧਰ ਨਹੀਂ ਮਤਲਬ ਮਿੱਟੀ ਪਾਈ ਆ। ਸੱਚ ਦੱਸਿਓ, ਕਿਹੜੇ ਕਿਹੜੇ ਵੀਰ ਦੁਪਹਿਰ ਨੂੰ ਆਪਦੀ ਜਾਨ ਬਚਾਉਂਦੇ ਆ, ਜਿਵੇਂ ਅਸੀਂ ਦੋਵੇਂ ਜਣੇ ਬਚਾਉਂਦੇ ਪਏ ਆ। ਆਹ ਸਾਰਾ ਖੇਤ ਪੱਧਰ ਕਰਨਾ, ਸਾਰਾ ਮਿੱਟੀ ਪਾਈ ਆ ਨਾ, 2 ਕਿੱਲੇ ਨੀਵੇਂ ਸੀਗੇ, ਅੱਗੇ ਵੀ ਦੱਸ ਕੇ ਹਟਿਆ। ਉਧਰੋਂ ਬੋਬੇ ਹੋਣੀ ਟੱਕਰੇ ਹੋਏ ਆ, ਉਹ ਚੱਲਦਾ ਵਾ ਪ੍ਰੀਤਾ।
ਚਲੋ ਹੁਣ ਆਪਣਾ ਦਈਏ ਕੁਰਬਾਨੀ ਤੇ ਹੋਈਏ ਸਿੱਧੇ ਇਹਦੇ ਵੱਲ, ਕਿਉਂਕਿ ਗੱਲਾਂ ਨਾਲ ਨਹੀਂ ਸਰਨਾ। ਇਹਨੇ ਤੇ ਏਸੀ ਛੱਡਿਆ ਹੋਇਆ ਤੇ ਨਜ਼ਾਰੇ ਨਾਲ ਪਿਆ। ਆਪਾਂ ਕੋਈ ਚਾਰ ਢੇਰੀਆਂ ਪੱਧਰ ਕਰ ਲਈਏ। ਮਿਲਦਾ ਮੈਂ ਪੱਧਰ ਕਰਕੇ। ਲੈ ਸੌਂ ਤੂੰ। ਲਓ ਜੀ, ਨਾਲ ਦੇ ਨਾਲ ਆਪਣਾ ਪਾਈਪ ਲਾਈਨ ਵਾਲਾ ਵੀ ਕੰਮ ਝੜਕ ਕਰ ਦੇਣਾ। ਬਾਈ ਲੈ ਆ ਝੁਰਲੂ, ਜਿਹਦੇ ਨਾਲ ਆਪਾਂ ਖੇਤ ਪੱਟਣਾ, ਸੋਨਾਲੀਕਾ 60। ਇਹਦੇ ਨਾਲ ਆਪਾਂ ਪੱਟਾਂਗੇ ਤੇ ਨਾਲੇ ਪਾਵਾਂਗੇ ਪਾਈਪ ਲਾਈਨ ਖੇਤ ਦੇ ਵਿੱਚ। ਨੱਕੇ ਨੁੱਕੇ ਲਾਉਣੇ ਨਹੀਂ ਆਪਾਂ ਕਿ ਐਂ ਹੀ ਕੰਮ ਚੱਕ ਦੇਣੇ ਵੱਡੇ। ਨੱਕਿਆਂ ਦਾ ਯੱਬ ਹੀ ਮੁਕਾ ਦੇਣਾ, ਯੱਬ। ਸੋ ਸਿੱਧੀ ਰੱਸੀ ਪਾਈ ਆ ਉਹਦੇ ਬਾਈ ਤੁਰਿਆ ਆਉਂਦਾ। ਸਿੱਧੀ ਰੱਸੀ ਉੱਧਰ ਖੇਤ ਦੇ ਵਿੱਚ ਦੀ ਸਿੱਧੀ। ਝੁਰਲੂ ਹੋ ਗਿਆ ਸਟਾਰਟ। ਇੰਨੀ ਡੂੰਘੀ ਪਊਗੀ ਪੈਪ। ਹੌਲੀ ਹੌਲੀ ਪਹਿਲੇ ਲੋ ਦੇ ਵਿੱਚ ਤੁਰੇ ਜਾਣਾ ਸਿੱਧੇ। ਟੀਚਕ, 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 ਟੀਚਕ ਕਰਦੇ ਟੀਚਕ। ਕੰਮ ਤਾਂ ਵਧੀਆ ਯਾਰ, JCB ਨਾਲੋਂ ਵਧੀਆ ਹੈ ਨਾ, ਉਹਦੇ ਨਾਲ ਜ਼ਿਆਦਾ ਚੌੜਾ ਟੂਆ ਨਿਕਲਦਾ, ਇਹਦੇ ਨਾਲ ਪੂਰਾ ਪੂਰਾ। ਸਿੱਧੀਆਂ ਪਾਈਪਾਂ ਆਪਦੀਆਂ ਕੱਢੀ ਜਾਣਗੇ, ਦੱਬੀ ਜਾਣਗੇ। ਸਮੇਂ ਨਾਲ ਤਕਨੀਕ ਐਡਵਾਂਸ ਹੁੰਦੀ ਜਾਂਦੀ ਹੈ ਨਾ। ਆਓ ਜੀ, ਥੱਲੇ ਵਾਲੇ 2 ਕਿੱਲਿਆਂ ਦਾ ਵੀ ਨਾ ਕੰਮ ਚੱਕਤਾ। ਹੁਣ ਨਹੀਂ ਟੈਨਸ਼ਨ ਆਪਾਂ ਨੂੰ ਪਾਣੀ ਪੂਣੀ ਲਾਉਣ ਦੀ। ਇੱਧਰ ਬਾਈ ਆਪਣੇ ਮਤੀਰਿਆਂ ਵਾਲੇ, ਅੱਜ ਮਤੀਰਿਆਂ ਦੀ ਵੀ ਗੱਡੀ ਭਰੀ, ਆਜੋ ਜੇ ਕਿਸੇ ਨੇ ਖਾਣੇ ਤੇ। ਸਹੀ ਗੱਲ ਆ। ਆ ਵਧੀਆ ਅੰਕਲ ਹੈ ਨਾ, ਬੰਦਿਆਂ ਨਾਲੋਂ JCB ਨਾਲੋਂ ਵਧੀਆ ਕੰਮ ਆ। ਪੂਰਾ ਪੂਰਾ ਨਾਲੇ ਹੈ ਨਾ। ਉਹ ਨੰਨੂ ਵਿਖਾਵਾਂ ਤੁਹਾਨੂੰ ਵਿੱਚ ਦੀ, ਨੰਨੂ ਲੱਗਾ। ਉਹ ਜੌਨ ਡੀਅਰ ਚੱਲਦਾ ਵਾ। ਆਹ ਪ੍ਰੀਤ ਖੜਾ। ਦੇਖ ਕਿੰਨੇ ਬੰਦੇ ਆਪਾਂ ਖਿਲਾਰਤੇ, ਇੱਕ ਆਪਣੇ ਉਹਨੂੰ ਵੇਖਣ ਲਈ, ਝੁਰਲੂ ਨੂੰ। ਟਰੈਕਟਰ ਦੇ ਟਾਇਰ ਦੇਖੇ ਜੂੰ ਦੀ ਤੋਰ ਹੀ ਤੁਰਦੇ ਪਏ। ਰੌਣਕ ਖਿੰਡ ਚੱਲੀ, ਹੁਣ ਸਾਰੇ ਨਿਕਲ ਚੱਲੇ ਨੇ।
ਬਾਈ ਨੇ ਸਿੱਧੀ ਲਾਈਨ ਕੱਢੀ ਅਰਜਨ ਦੇ ਤੀਰ ਵਾਂਗੂ, ਪਰ ਇੱਥੇ ਜਾ ਕੇ ਟੇਢਾ ਹੋ ਗਿਆ ਕੰਮ, ਟੇਢਾ ਜੈਮਲਾ। ਇਹਦਾ ਕੀ ਬਣੇਗਾ ਹੁਣ ਬਾਊ? ਹੁਣ ਪੈਪ ਟੇਢੀ ਕਰਨੀ ਪੈਣੀ ਏ। ਉਹ ਖੜੀ ਆ ਆਪਣੀ ਮਾਈਲੇਜ ਕਾ ਬਾਪ ਬਲੈਰੋ ਵੀ, ਉਹ ਦੇਖ। ਤੇ ਵੀਰ ਕਹਿੰਦਾ ਅੱਜ ਆਪਾਂ ਪੱਟ ਚੱਲੇ ਆਂ ਖਾਲੀ, ਦੇਖ ਲਓ ਤੁਸੀਂ। ਇਹ ਡੂੰਘੀ ਵੀਰ ਕਹਿੰਦਾ ਹੈਗੀ ਏ 3.5 ਫੁੱਟ। ਤੇ 3.5 ਫੁੱਟ ਇਹ ਤੇ ਪਾਈਪਾਂ ਪਾ ਜਾਣੀਆਂ ਤੇ ਐਡਾ ਡੂੰਘਾ ਇੰਪਲੀਮੈਂਟ ਤਾਂ ਕੋਈ ਵੀ ਨਹੀਂ ਹੁੰਦਾ। ਮਿੱਤਰਾਂ ਦੀ ਮੋਟਰ ਤੇ ਮੇਲਾ ਲੱਗਿਆ ਰਹਿੰਦਾ। ਚੰਨਪ੍ਰੀਤ ਹੋਣੀ ਸਿਵਲ ਹੋਏ ਫਿਰਦੇ ਨੇ। ਆਪੋ ਤਾਪੀ ਬਾਹਰ ਬੰਦ ਕਰ ਗਾਣੇ। ਇੱਧਰ ਆਪਣਾ ਚੱਲਦਾ ਪਿਆ ਮਤੀਰਿਆਂ ਦਾ ਹਿਸਾਬ ਕਿਤਾਬ। ਇਹ ਕੀ ਮਤੀਰਿਆਂ ਦਾ ਅੰਕਲ ਕਿਵੇਂ ਆ, ਜਿਹਨੇ ਅੱਡ ਅੱਡ ਝੋਲੀਆਂ ਪੱਟੀਆਂ ਹੋਵੇ?
ਨਹੀਂ, ਨਹੀਂ।
ਹਾਂ।
ਇਹ ਜਿਨ੍ਹਾਂ ਨੇ ਪੈਸੇ ਖਰਚੇ ਹੋਏ ਆ।
ਇਹ ਤੁਹਾਡੇ ਤੋਂ ਐਡਵਾਂਸ ਫੜੇ ਜਿਨ੍ਹਾਂ ਨੇ?
ਹਾਂ, ਹਾਂ, ਲਏ ਹੋਏ ਨਾ। ਅੱਛਾ। ਠੇਕੇਦਾਰ ਇੱਕ ਵਾ ਇਹਨਾਂ ਦਾ।
ਅੱਛਾ, ਆ ਬਈ ਠੇਕੇਦਾਰ ਆ। ਠੇਕੇਦਾਰ ਸਾਹਿਬ, ਮਾੜਾ ਜਿਹਾ ਕਰੇ ਮੂੰਹ ਤਾਂਹ ਨੂੰ। ਤੇ ਆਹ ਠੇਕੇਦਾਰ ਦੀ ਸੈਨਾ ਹੈ।
ਹਾਂ।
ਲੈ, ਇਹ ਆ ਗਿਆ ਸੈਨਾ।
ਲਏ ਇਹਨੇ, ਕਿੰਨੇ ਲਏ ਆ।
ਠੇਕੇਦਾਰ ਸਾਹਿਬ, ਘਾਟੇ ਤਾਂ ਨਹੀਂ ਜਾਂਦੇ ਪਏ ਆਪਾਂ? ਓਕੇ ਹੀ ਆ ਕੰਮ? ਵੇਖ ਲਓ, ਨਹੀਂ ਤਾਂ ਬੰਦੇ ਢਾਹ ਲਈਏ ਵਿੱਚੋਂ ਇੱਕ ਦੋ, ਰੱਖ ਲਈਏ ਗੋਡਿਆਂ ਥੱਲੇ, ਵੇਖੀ ਜਾਏਗੀ। ਗੱਡੀ ਚਲੇ ਗਈ, ਨਹੀਂ ਤੁਹਾਨੂੰ ਮਤੀਰਿਆਂ ਦੀ ਗੱਡੀ ਵਿਖਾਉਣੀ ਸੀ। ਹੁਣ ਉਹ ਚਲੇ ਗਈ ਆ। ਆਹ ਝੁਰਲੂ ਧਿਆਨ ਨਾਲ ਵੇਖ ਲਓ, ਆਹ ਝੁਰਲੂ ਫੇਰਨਾ ਹੁਣ। ਜਿਹਨੇ ਜੋ ਮੈਂ ਕੀਤੀ ਨਾ, ਤੇ ਉਹਦੇ ਐਡਾ ਡੂੰਘਾ ਪਾੜ ਪਾ ਦੇਣਾ ਝੁਰਲੂ ਨਾਲ। ਆਹ ਪਾੜ ਵੀ ਵਿਖਾ ਦੇਣਾ।
ਹੱਡ ਮਿਲ ਜੀ।
ਹੈਂ? ਇਹ ਆਹ ਵੇਖ ਲਓ ਮੇਰਾ ਵੀਰ, ਐਡਾ ਡੂੰਘਾ ਝੁਰਲੂ ਫਿਰਨਾ ਜਿਹਨੇ ਚੂੰ ਪੈ ਕੀਤੀ।
ਚੱਲ ਆਇਆ ਬਾਈ, ਕਿੱਧਰ ਗਿਆ ਤੇਰੇ ਵਾਲਾ? ਆਇਆ ਬਾਈ, ਤੂੰ ਜਾ ਆਇਆ।
ਹੁਣ ਉਹ ਚਲੇ ਗਿਆ।
ਆਇਆ, ਆਇਆ।
ਲੱਗੇ ਝੁਰਲੂ ਦੀ ਮਿੰਤੀ ਕਰਨ। ਆ ਗਿਆ ਨੰਨੂ ਆਪਣਾ ਸੰਦ ਡਰਾਈਵਰ। ਇਹ ਆਹ ਵੇਖ ਲਓ, ਕਰਾਹ ਫੇਰਤਾ ਤੇ ਲਾਈਟਾਂ ਜਗਦੀਆਂ ਪਈਆਂ। ਇਹ ਤਾਂ ਨਾ ਮਾਂ ਦਾ ਪੁੱਤ ਸਾਨੂੰ ਘਾਟੇ ਨੂੰ ਹੀ ਜੰਮਿਆ ਕੇ। ਇਹਨੇ ਨਹੀਂ ਕੋਈ ਚੱਜ ਦਾ ਕੰਮ ਕਰਨਾ ਨਾ। ਲੈ ਦੇਖ ਲਾ ਵੀ ਜੇ ਮੈਂ ਨਾ ਆ ਕੇ ਦੇਖਦਾ ਤੇ ਇਹ ਪੀ ਗਿਆ ਸੀ ਬੈਟਰੀ। ਇਹੋ ਜਿਹੇ ਤਾਂ ਇਹਦੇ ਕੰਮ ਨੇ। ਅੰਦਰ ਡਿੱਗਿਆ ਬਲਬ ਤੇ ਆਹ ਟੋਏ ਖਿੱਚੇ ਤਾਂ ਹੈ ਨਹੀਂ। ਹੈਂ? ਹਾਂ, ਲੱਤ ਦੁਖਣ ਲੱਗ ਪਈ ਇੱਥੇ ਤੇਰੀ। ਚੱਲ ਕਹਿ ਤੈਨੂੰ ਸਿੱਧੀਆਂ ਕਰ, ਲੱਤ ਦੁਖਣ ਲੱਗ ਗਈ ਇੱਥੇ। ਉਹ ਐਵੇਂ ਯੱਬੀ ਆ ਨਾ, ਉਹਦੀ ਲਿਫਟ ਬਸ 4 ਨੰਬਰ ਤੇ ਬੰਨ੍ਹ ਕੇ ਨਾ, ਮੈਂ ਆਰਾਮ ਨਾਲ ਤੁਰਿਆ ਫਿਰਨ, ਨੀਵੀਂ ਜਗ੍ਹਾ ਤੇ ਜਾਣਾ, ਆਪੇ ਚੱਕ ਲੈਣੀ ਆ, ਆਪੇ ਕਰ ਦੇਣਾ ਪੱਧਰ। ਤੇ ਐਵੇਂ ਭਜਾਉਣ ਦੀ ਲੋੜ ਹੀ ਨਹੀਂ, ਗਾਂਹ ਪਿਛਾਂਹ ਕਰਨ ਦੀ ਲੋੜ ਹੀ ਨਹੀਂ ਗੀ। ਜਾਂ ਫਿਰ ਦੂਜਾ ਕਰਾਹ ਪਾ ਲਿਆ ਕਰੋ, ਉਹਨੇ 2 ਮਿੰਟਾਂ 'ਚ ਕਰ ਦੇਣਾ।
ਸ਼ਾਮ ਨੂੰ, ਹਾਂ, ਸ਼ਾਮ ਨੂੰ ਫਿਰ ਦੂਜਾ ਹੀ ਫਿੱਟ ਕਰਦੀਂ। ਉਹਦੇ ਮਿੰਟੋ ਮਿੰਟੀ ਹੋਣਾ, ਦੂਹਰੇ ਦੂਹਰੇ ਗੇੜੇ ਕੱਢ ਦਾਂਗੇ ਨਾ। ਆਹ ਟਰੈਕਟਰ ਆ ਗਿਆ ਹੁਣ ਘਰੇ। ਤੇ ਮੈਂ ਖੇਤ ਵੀ ਵੀਡੀਓ ਬਣਾਈ ਸੀ ਵੀ ਆਪਣਾ ਘੈਂਟ ਡਰਾਈਵਰ, ਤੇ ਆ ਵੇਖ ਲਓ ਘਰੇ ਆ ਕੇ ਵੀ ਘੈਂਟ ਡਰਾਈਵਰ ਨੇ ਨਾ ਲੀਵਰ ਲਿਫਟ ਨਹੀਂ ਥੱਲੇ ਸੁੱਟੀ ਤੇ ਟਰੈਕਟਰ ਉਵੇਂ ਹੀ ਬੰਦ ਕਰਤਾ। ਇਹ ਆ ਆਪਣਾ ਨੰਨੂ ਘੈਂਟ, ਇਹਦੇ ਕਰਾਮਾਤਾਂ ਦੇਖਿਆ ਕਰੋ ਤੁਸੀਂ ਇਹਦੀਆਂ। ਹੁਣ ਇਹਨੂੰ ਨਾਲੇ ਤਾਂ ਆਪਾਂ ਇਹਨੂੰ ਪ੍ਰਸ਼ਾਦ ਦਿੰਨੇ ਆ ਤੇ ਨਾਲੇ ਆਪਾਂ ਲਿਫਟ ਥੱਲੇ ਸੁੱਟਦੇ ਆ।